ਇਹ ਕੀਤੀ ਹੈ ਕਿ ਥੋੜਾ ਧਿਆਨ ਰੱਖੋ ਲੋਕ ਲਾਕ ਲਾ ਕੇ ਰਹਾ ਪਰ ਜਿਨ੍ਹਾਂ ਦਾ ਕੰਮ ਹੀ ਚੋਰੀ ਕਰਨਾ ਹੈ ਤਾਂ ਉਹ ਜਰੂਰ ਕਰ ਹੀ ਲੋਗੇ ਕਿਤੇ ਨਾ ਕਿਤੇ। ਤੋਂ ਇਸ ਪਾਰਟੀ ਜਿਹੜੀ ਕਿ ਪਿਛਲੇ ਕਾਫੀ ਸਮੇਂ ਤੋਂ ਮੋਟਰਸਾਈਕਲ ਤੇ ਐਕਟਿਵਾ ਚੋਰੀ ਹੋਦੀਆਂ ਵਾਰ ਵਰਤਾ ਹੋ ਰਹੀਆਂ ਸੀ ਜਿੰਦਰਾ ਹਸਪੀਟਲ ਦੇ ਤੇ ਰੀਲਾ ਭਵਨ ਦੇ ਨੇੜੇ ਜਿਸ ਨੂੰ ਸੁਭੰ ਵਿੱਚ ਸਪੈਸ਼ਲ ਟੀਮ ਮਾਨਯੋਗ ਐਸਐਸਪੀ ਸਾਹਿਬ ਫਟਾਲ ਦੀ ਜੀ ਗ੍ਰਹਿਣ ਮਈ 8 ਇਹ ਬਣਾਈ ਗਈ ਸੀ। ਜਿਸ ਨੇ ਅਗਰ ਐਕਟ ਕਰਦੇ ਹੋਏ ਚਾਰ ਸਮਰੱਥਾਂ ਰஞ்சிਤ ਸਿੰਘ ਪਹਿਲਾਂ ਇਹਨਾਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਮੋਟਰਸਾਈਕਲ ਵਾਲੇ ਗੈਂਗ ਫੜੇ ਨੇ ਉਹ ਫਿਰ ਜਮਾਨਤ ਹੋ ਜਾਂਦੀ ਹੈ ਬਾਹਰ ਆ ਜਾਂਦੇ ਨੇ ਹੁਣ ਇੱਕ ਦੁਬਾਰਾ ਇੱਕ ਹੋਰ ਗੈਂਗ ਫੜੇ ਇਹਨਾਂ ਨੇ ਦੋ ਮੈਂਬਰੀ ਗੈਂਗ ਹੈ ਇਸ ਦੋ ਮੈਂਬਰੀ ਗੈਂਗ ਦਾ ਹਰਮਨਦੀਪ ਸਿੰਘ ਤੇ ਹਰਮੰਦਰ ਸਿੰਘ ਦੇ ਨਾਮ ਦੇ ਮੁੰਡਿਆਂ ਦੇ ਇਹਨਾਂ ਪਾਸੋਂ ਸੱਤ ਮੋਟਰਸਾਈਕਲ ਚਾਰ ਐਕਟਿਵਾ ਤੇ ਤਿੰਨ ਮੋਟਰਸਾਈਕਲ ਚੋਰੀ ਦੇ ਕਾ ਕਰ ਦਿੱਤੇ ਇਹ ਪਟਿਆਲੇ ਲੋਕਪਾਲੀਣ ਵਾਲੇ ਨੇ ਇਹਨਾਂ ਦੇ ਪਹਿਲਾਂ SLA ਸਿੰਘ ਦੇ ਖਿਲਾਫ ਇੱਕ ਮੁਕੱਦਮਾ ਹਰਮਨਦੀਪ ਸਿੰਘ ਦਾ ਸ਼ਰੀ ਦੇ ਖਿਲਾਫ ਦੋ ਮੁਕੱਦਮੇ ਨੇ ਪਹਿਲਾ ਦਰਜ ਇਹ ਬੀ ਲਾਊਟ ਕੇਸ ਤੇ ਆਇਆ ਹੋਇਆ ਨੇ ਕਿ ਇਹਨਾਂ ਨੂੰ ਚੋਰੀशुदा ਮੋਟਰਸਾਈਕਲਾਂ ਨਾਲ ਇੱਕ ਮੋਟਰਸਾਈਕਲ ਨਾਲ ਪਹਿਲਾਂ ਰਿਸ਼ਰਤੀ ਪਾਬੂ ਕੀਤਾ। ਉਸ ਤੋਂ ਬਾਅਦ ਦੂਸਰੇ ਪਾਸੇ ਉਸਤਾਨੀ ਐਗਜੈਕਟ ਤੇ ਤੇਹੀ ਦੀ ਅਸਲੀ ਉਹਦੇ ਤੇ ਤਰੀਦ ਪ੍ਰਾਪਤ ਕੀਤੇ। 6 ਮੋਟਰਸਾਈਕਲ 6 ਵਿਕਲਾਂ ਦੀ ਬੋਲ। ਇੱਕ ਜਿਹੜੇ ਮੋਟਰਸਾਈਕਲ ਸਰ ਹੈਗੇ ਇਹ ਜਿਹੜੇ ਪਰ 4 ਐਕਟਿਵਾ ਐਕਟਿਵਾ ਨੇ ਤੇ 3 ਮੋਟਰਸਾਈਕਲ ਨੇ ਇਹਨਾਂ ਦਾ ਅੱਗੇ ਹੁਣ ਮਾਰਜੋਗਦਾਲਤ ਚ ਪੇਸ਼ ਕਰਕੇ ਰਿਮਾਂਡ ਅਸਲ ਕੀਤਾ ਤੇ ਤਰ੍ਹਾਂ ਨੇ ਰਿਮਾਂਡ ਹੋਰ ਵੀ ਅੱਗੇ ਜੋ ਡਿਟੇਲਡ ਪੁੱਛ ਪੁੱਛੋ ਕੀ ਟਾਰਗੇਟ ਕਰੀਏ ਜਗ੍ਹਾ ਨੂੰ ਕਰਦੇ ਸੀ ਕਿੱਥੋਂ ਮੇਨ ਪੀੜ ਪ੍ਰਖਿਆ ਵਾਲੀ ਜਗ੍ਹਾ ਦੀ ਲਾ ਪੌਣ ਮਾਰਕੀਟ ਸਿੰਦਰਾ ਹਸਪੀਟਲ ਜਨਪੀੜ ਪ੍ਰਖਿਆ ਵਾਲੀ ਜਗ੍ਹਾ ਤੇ ਜਿੱਥੇ ਕਰਾਉਂਡਡ ਪਲੇਸ ਹੈ ਉੱਥੋਂ ਇਹ ਮੋਟਰਸਾਈਕਲ ਚੋਰੀ ਦੇ ਪਾਰਟਸ ਨੂੰ ਜਿੱਥੇ ਕੱਟ ਕੇ ਕੀ ਇਹ ਵੀ ਜਿਹੜੀ ਮੋਟਰ ਸਪਰਿੰਗ ਇਹਨਾਂ ਦੇ ਮੋਟਰਸਾਈਕਲ ਦੇ ਪਾਰਟਸ ਨੂੰ ਕੱਟ ਕੇ ਵੇਚਣਦੀ ਹੈ ਬਟ ਇਹ ਹੁਣ ਜਿਹੜਾ ਨਵਾਂ ਗੈਂਗ ਫੜਿਆ ਇਹਦੀ ਹਜੇ ਕੁਝ ਵਿੱਚ ਤੋਂ ਬਾਹਰ ਨਹੀਂ ਸਰ ਗੈਂਗ ਦੀ ਗੱਲ ਕਰ ਰਹੇ ਨੇ ਗ로우 ਹੈਗਾ ਕਿ ਅੱਗੇ ਵੀ ਕੋਈ ਤੇ ਲਿੰਕ ਹੈਗੇ ਆ ਜਾਂ ਕਿੱਥੇ ਇਹ ਇਹ ਵੀ ਡਿਟੇਲਡ ਇਨਵੈਸਟੀਗੇਸ਼ਨ ਦਾ 파ਟਾ ਉਹ ਤੋਂ ਬਾਹਰ ਹੀ ਪਤਾ ਨਹੀਂ ਕਿਉਂਕਿ ਇਹ ਪਹਿਲਾਂ ਜੇਲ੍ਹ 'ਚ ਰਹਿੰਦੇ ਨੇ ਜੇਲ੍ਹ 'ਚ ਫਿਰ ਉਹ ਗੈਂਗ ਬਣਾ ਲੈਂਦੇ ਨੇ ਇਸ ਗੱਲ ਕਰਕੇ ਤੇ ਫਿਰ ਮਾਰਦਤ ਕਰਦੇ ਨੇ ਕੰਟਰੋਲਰ ਜਿਵੇਂ ਕੁਝ ਦਾ ਚੱਲ ਗਿਆ ਜੀ ਸਰ ਕਹਿ ਲਿਆ ਵੀ ਮਾਡਰਨ ਟੌਨ ਤੇ ਜਨਰਲ ਕਲਾਉਡ ਦੇ ਲੱਗਦੇ ਜਿਹੜੇ ਬਹੁਤ ਸਾਰੇ ਚੋਰੀ ਕੀਤੇ ਆ ਉਹ ਤਾਂ ਹਰਿਆਣੇ ਨਾਲ ਲੁੱਟਦੇ ਸੀ ਦਿਖਾਇਆ ਕਿਤੇ ਲੱਗਦਾ ਕਿ ਇੰਟਰਸਟੇਟ ਗੈਂਗ ਵੀ ਇਥੇ ਕੰਮ ਕਰ ਰਹੇ ਹੋਣਗੇ ਇੱਕ ਵਾਰ ਇੱਕ ਵਾਰ ਡਿਟੇਲ ਦੇ ਨਾਲ ਦੀ ਪੁੱਛ-ਪੁੱਛ ਹੋਪੀ ਗੱਲ ਕਿਤੇ ਕੋਈ ਨਸ਼ਾ ਵਗੈਰਾ ਵੀ ਕਰਦੇ ਸੀ ਇਹਨਾਂ ਜੀ ਕੋਈ ਟੈਸਟ ਕਰਾਇਆ ਜਾ ਰਿਹਾ ਜੀ ਜੇ ਨਸ਼ੇ ਦੇ ਸਬੰਧ ਸੇ ਜਿੱਥੇ ਵੀ ਇਨਵੋਲਵਮੈਂਟ ਹੋਊਗੀ ਇਹਨਾਂ ਦੀ ਤਾਂ ਉਸ ਕੋ ਡਿਟੇਲ ਅਕਸਰ ਇਹ ਦੇਖਿਆ ਜਾਂਦਾ ਕਿ ਇਹ ਇਹਨਾਂ ਦੇ ਕੋਲ ਮੋਟਰਸਾਈਕਲ ਬਨਾਮ ਹੁੰਦੇ ਨੇ ਧਾਰਾਵਾਂ ਜਿਹੜੀਆਂ ਸੰਗੀਨ ਨਹੀਂ ਲੱਗਦੀਆਂ ਹੈਗੀਆਂ ਇਸ ਵਾਰ ਕੇ ਧਾਰਾ ਕਿਸ ਤਰ੍ਹਾਂ ਦੀ ਲਗਾ ਕੇ ਜਿਹੜੇ ਕਿ ਕਿਉਂਕਿ ਲਗਾਤਾਰ ਗਰੋਪ ਬਣ ਜਾਂਦੇ ਨੇ ਇਹ 112 ਤੇ 113 ਧਾਰਾ ਹੁਣ ਨਵੇਂ BNS ਚਾਹੀਏ ਉਹ ਵੀ ਇਹਨਾਂ ਤੇ ਲਗਾਈ ਜਾ ਰਹੀ ਹੈ ਤਾਂ ਕਿ ਇਹ ਆਰਗੇਨਾਈਜ਼ਡ ਘਾਰਕਰਾਇਨ ਦਾ ਪਾਰਟ ਨੇ ਤੇ ਜਦਾ ਦੇਰੇ ਅੰਦਰ ਰਹਿ ਸਕਣ ਤੇ ਤਾਂ ਜੋ ਸ਼ਖਤ ਤਕ ਤੋਂ ਸ਼ਖਤ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਤਾਂ ਕਿ ਇਹਨਾਂ ਦੀ ਜਵਤੋਂ ਜੰਮਤ ਨਾ ਹੋਵੇ ਜਿਹੜੇ ਜਨਤਨ ਜਿਹੜੇ ਦੇ ਹੋਗੇ ਜਿਨ੍ਹਾਂ ਦੇ ਬਾਈਕ ਚੋਰੀ ਹੁੰਦੀਆਂ ਉਹਨਾਂ ਨੂੰ ਕਿਵੇਂ ਇਸ ਤੋਂ ਪ੍ਰੀਕਾਸ਼ਨ ਨਹੀਂ ਦੱਸੂ ਪਰ ਜਦੋਂ ਤੁਹਾਨੂੰ ਇਹ ਜਿਹੜੇ ਉਹ ਸੱਤ ਵਿਕਲਪ ਨੇ ਇਹ ਇਹ ਅੱਗੇ ਪੇਸ਼ ਕਰਵਾ ਰਹੇ ਆ ਆਮ ਜਨਤਾ ਦੇ ਅੱਗੇ ਉਹਨਾਂ ਨੂੰ ਆਮ ਜਨਤਾ ਨੂੰ ਮਿਲਣਗੇ ਆਮ ਜਨਤਾ ਦਾ ਤਾਂ ਮੇਨ ਮੈਸੇਜ ਆਮ ਜਨਤਾ ਲਈ ਤਾਂ ਮੈਸੇਜ ਤਾਂ ਸਿਰਫ ਆਪਣੀ ਦੀਉ ਕੇਰੀ ਹੈ ਉਹਨਾਂ ਦੇ ਨੀਕਲ ਦੀ ਇਸ ਤੋਂ ਇਲਾਵਾ ਤਾਂ ਮੇਨ ਪਾਰਕਿੰਗ ਅਤੇ ਸੀਸੀਟੀਵੀ ਕੈਮਰੇ ਹੋਰ ठेकेदारों ਤੇ ਥਰੂ ਉਹ ਸੀਗਨ ਜਦੋਂ ਤੱਕ ਹੁਣ ਵਾਪਸ ਕਰ ਦਿੱਤੇ ਜਾਏਗੇ ਕਦੋਂ ਤੱਕ ਸਪੋਰਟ ਕਿਤੇ ਜਾਣਗੇ ਜਨਤਾ ਇਹ ਜਲਦ ਤੋਂ ਜਲਦ ਜਦੋਂ ਸਪੋਰਟ ਆ ਹੀ ਲਾ ਦੇਣਗੇ ਇਹਨਾਂ ਦੇ ਮਾਲਕ ਤੇ ਨਾਲ ਦੀ ਨਾਲ ਉਹਨਾਂ ਨੂੰ ਰਿਕਵਰ ਕਿ ਤੁਹਾਨੂੰ ਇਹ ਜੀ ਮੋਟਰਸਾਈਕਲ ਇਹ ਸੀਬਲ ਐਂਡ ਇਹ ਇਹ ਕੁਛ ਨੇ ਪਰਸੇ ਚੋਕ ਨੂੰ ਖਾਦ ਦੇ ਰਿਹਾ ਹੈ ਰਿਪੋਰਟ ਹੈ ਕਿ ਪੀਸੀਆਰ ਦੀ ਬੜੀ ਲੋਕਾਂ ਨੂੰ ਮੰਗ ਜੀ ਪੀਸੀਆਰ ਬਹੁਤ ਘੱਟ ਹੈ ਸ਼ਹਿਰ ਦੇ ਵਿੱਚ ਇਹ ਨਾ ਵਾਗਦਾ ਹੈ ਪੀਸੀਆਰ ਤਾਂ ਬਹੁਤ ਜ਼ਿਆਦਾ ਦੁਬਾਰਾ ਫਿਰ ਸੁਧਾਰ ਤੇ ਦੁਬਾਰਾ ਸਾਰਾ ਪੀਸੀਆਰ ਦੀਆਂ ਡਿਊਟੀਆਂ ਫਿਰ ਰੀਡਫਾਈਨ ਕੀਤੀਆਂ ਗਈਆਂ ਨੇ ਬਟ ਕਈ ਵਾਰ ਜਿਹੜੀ ਵੀ ਡਿਊਟੀ ਹੋ ਜਾਂਦਾ ਕਿ ਉਸ ਤਰ੍ਹਾਂ ਉਹ ਕਦੋਂ ਕੀ ਲੱਗਦਾ ਘਾਟਾ ਦੂਸਰੀ ਕਾਟੇ ਦੀ ਨਹੀਂ ਨਹੀਂ ਫੋਰਸ ਤਾਂ ਨਹੀਂ ਸਫੀਸ਼ੈਂਟ ਹੈ ਵੀਆਪੀ ਡਿਊਟੀ ਹੋਣ ਕਰਕੇ ਡੀਜੀਪੀ ਡਿਊਟੀ ਤੇ ਫੋਰਸ ਲੱਗ ਜਾਂਦੀ ਉਹਦੇ ਚਿਰ ਪਿੱਛੇ ਆਡੀ ਡਿਊਟੀ ਲੱਗ ਜਾਂਦੀ ਸਰ ਮੋਟਰਸਾਈਕਲ ਜਿਹੜੇ ਚੋਰੀ ਹੁੰਦੇ ਆ ਜਿਵੇਂ ਤੁਸੀਂ ਕਹਿ ਰਹੇ ਹੋ ਕੱਟ ਵਾਟ ਕੇ ਵੇਚੇ ਜਾਂਦੇ ਸੀ ਕੀ ਇਹ ਡੀਲਰਾਂ ਨੂੰ ਵੇਚੇ ਜਾਂਦੇ ਸੀ ਜਾਂ ਸਕ੍ਰੈਪ ਵਾਲੇ ਜਿਵੇਂ ਕਹਿ ਸਕਦੇ ਆ ਕਬਾੜੀਆਂ ਵੇਚਦੇ ਸੀ ਕਿੱਥੇ ਵੇਚਦੇ ਜੀ ਕੋਈ ਤਫतीश ਹੋਈ ਤੇ ਛੋਟੇ ਡੀਲਰਾਂ ਨੂੰ ਹੀ ਅੱਗੇ ਜਿਵੇਂ ਕਿਸੇ ਨੂੰ ਚੱਕਾ ਵੇਚਦਾ ਕੱਢ ਕੇ ਜਾਂ ਹੋਰ 파ਟ ਕੱਢ ਕੇ ਵੇਚ ਤੇ ਛੋਟੇ ਡੀਲਰਾਂ ਨੂੰ ਵੇਚੇ ਜਾਂਦੇ ਸੀ ਛੋਟੇ ਅੱਗੇ ਸਕ੍ਰੈਪ ਡੀਲਰਾਂ ਨੂੰ ਵੇਚੇ ਜਾਂਦੇ ਉਹ ਵੀ ਅਸੀਂ ਮਕਦਮਿਆਂ ਦੇ ਵਿੱਚ ਉਹਨਾਂ ਨੂੰ ਵੀ ਅਸੂਰੀ ਪਿੱਛੋਂ ਕਿੰਨੇ ਕੁ ਬੰਦੇ ਜਿਹੜੇ ਹੈਗੇ ਨੇ ਉਹ ਦੇਖ ਮਤਲਬ ਫੀਸ ਸਾਹਮਣੇ ਆਏ ਨੇ ਜਿਨ੍ਹਾਂ ਨੂੰ ਵੇਚ ਰਹੇ ਨੇ ਇਹ ਜਿਹੜੇ ਮਾਡਲ ਟਾਊਨ ਵਾਲੇ ਰਣਜੀਤ ਸਿੰਘ ਨੇ ਇਹਨਾਂ ਨੇ ਕਾਫੀ ਅੱਗੇ ਵੀ ਜਾ ਕੇ ਫੜੇ ਆ ਉਹ ਤੁਹਾਨੂੰ ਡਿਟੇਲ ਅਸੀਂ ਕੱਢ ਕੇ ਦੱਸਾਂ ਠੀਕ ਹੋ ਗਿਆ ਥੈਂਕ ਯੂ